ਜਿਹੜੇ ਸਰਕਾਰ ਦੇ ਕੰਮ ਆ, ਉਹ ਇਹਨਾਂ ਨੂੰ ਕਰਨੇ ਚਾਹੀਦੇ। ਨਗਰ ਕੀਰਤਨ ਕੱਢਣੇ ਖਾਲਸਾ ਪੰਥ ਦੇ ਕੰਮ ਆ। ਔਰ ਖਾਲਸਾ ਪੰਥ ਕੱਢਦਾ ਵਾ ਤੇ ਕੱਢੂਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਾਡੀਆਂ ਹੋਰ ਸਿੱਖ ਸੰਸਥਾਵਾਂ ਜਾਂ ਸੰਪਰਦਾਵਾਂ, ਸਿੱਖ ਜਥੇਬੰਦੀਆਂ।
ਯਾਨੀ ਉਹਨਾਂ ਸਮਾਗਮਾਂ ਦੇ ਵਿੱਚ ਸਰਕਾਰ ਸ਼ਿਰਕਤ ਕਰ ਸਕਦੀ ਹੈ, ਨਾ ਕਿ ਵੱਖਰੇ ਤੌਰ ਤੇ।
ਸਰਕਾਰ ਸ਼ਿਰਕਤ ਕਰ ਸਕਦੀ ਆ ਜੀ, ਸਰਕਾਰ ਸਹਿਯੋਗ ਕਰ ਸਕਦੀ ਆ ਜੀ, ਔਰ ਕਰਨਾ ਚਾਹੀਦਾ। ਹੁਣ ਪੈਰਲਲ ਉਹਨਾਂ ਤਰੀਕਾਂ ਦੇ ਵਿੱਚ ਹੀ ਕਹਿੰਦੇ ਅਸੀਂ ਕੇਸਗੜ੍ਹ ਸਾਹਿਬ ਗੁਰਮਤਿ ਸਮਾਗਮ ਰੱਖਾਂਗੇ। ਤੁਹਾਨੂੰ ਪਤਾ ਨਾ, ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਦਰਬਾਰ ਸਾਹਿਬ ਦੀ ਇੱਕ ਤਸਵੀਰ ਉਹ ਪੇਸ਼ ਕੀਤੀ ਨਿਊਜ਼ਪੇਪਰ 'ਚ, ਉਹ AI ਨਾਲ ਬਣੀ। ਬਾਅਦ ਜਦੋਂ ਇਹਨਾਂ ਨੂੰ ਤੇ ਅਜੇ ਤੱਕ ਇਹ ਨਹੀਂ ਪਤਾ ਵੀ ਤਸਵੀਰ ਕਿਹੜੀ ਲਾਉਣੀ ਹੈ। ਸਿੱਖ ਮਰਿਆਦਾ ਨੂੰ ਸਿੱਖ ਸੰਸਥਾਵਾਂ ਪਾਲਣਾ ਕਰਾ ਸਕਦੀਆਂ। ਸ਼ਤਾਬਦੀਆਂ 'ਚ ਸਹਿਯੋਗ ਕਰੋ। ਆਹ ਸ਼ਤਾਬਦੀ ਲੰਘ ਕੇ ਗਈ ਸ਼੍ਰੀ ਗੋਇੰਦਵਾਲ ਸਾਹਿਬ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ 450 ਸਾਲਾ ਗੁਰਿਆਈ ਪੁਰਬ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ। ਉੱਥੇ ਕੋਈ ਆਲੇ ਦੁਆਲੇ ਕੋਈ ਰੋਡ ਨਹੀਂ ਬਣਾਇਆ, ਕੋਈ ਸਹਿਯੋਗ ਨਹੀਂ ਕੀਤਾ। ਤੋ ਪੰਥ ਤੇ ਚਾਹੁੰਦਾ ਵੀ ਇਹ ਸਹਿਯੋਗ ਕਰਨ, ਜਿਹੜੇ ਇਹਨਾਂ ਦੇ ਕੰਮ ਆ ਸਰਕਾਰ ਦੇ, ਉਹ ਕਰਨ। ਨਗਰ ਕੀਰਤਨ ਕੱਢਣੇ, ਗੁਰਮਤਿ ਸਮਾਗਮ ਕਰਾਉਣੇ, ਅੰਮ੍ਰਿਤ ਸੰਚਾਰ ਕਰਾਉਣੇ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨਾ, ਇਹ ਸਿੱਖ ਸੰਸਥਾਵਾਂ ਦਾ ਕੰਮ ਆ। ਸਰਕਾਰਾਂ ਦੇ ਜਿਹੜੇ ਕੰਮ ਲੋਕਾਂ ਦੀ ਭਲਾਈ ਕਰਨੀ ਜਾਂ ਸ਼ਹਿਰਾਂ ਦੀ ਦਿੱਖ ਸਵਾਰਨੀ, ਉਹਦੇ ਤੇ ਧਿਆਨ ਦੇਣਾ ਚਾਹੀਦਾ। ਆਨੰਦਪੁਰ ਸਾਹਿਬ ਦੇ ਆਲੇ ਦੁਆਲੇ ਦੀਆਂ ਸੜਕਾਂ ਦਾ ਹਾਲ ਤੁਹਾਨੂੰ ਪਤਾ। ਆਨੰਦਪੁਰ ਸਾਹਿਬ ਦੇ ਅੰਦਰ ਸਾਫ਼ ਸਫਾਈ ਜਾ ਕੇ ਦੇਖ ਲਿਓ। ਹੋਰ ਕਈ ਕੰਮ ਜਿਹੜੇ ਇੰਟਰਨਲ ਅੰਦਰ ਹੋਣ ਵਾਲੇ ਆ, ਉੱਤੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਹਾਂ, ਜੇ ਇਹ ਸਾਰੇ ਸ਼ਹਿਰ ਨੂੰ ਜਿਵੇਂ ਚਿੱਟਾ ਰੰਗ ਕੀਤਾ ਹੋਇਆ 1699 ਤੋਂ, ਉਹ ਕਰਵਾ ਦੇਣਾ, ਚੰਗੀ ਗੱਲ ਆ। ਇਹ ਕੰਮ ਇਹਨਾਂ ਦੇ ਕਰਨ ਵਾਲੇ ਆ। ਔਰ ਮੈਂ ਤੇ ਇਹੋ ਹੀ ਚਾਹੁੰਦਾ, ਮੈਂ ਸਰਕਾਰ ਤੱਕ ਆਪਣੀ ਗੱਲ ਵੀ ਰੱਖਦਾ ਵੀ ਦੇਖੋ, ਤੁਸੀਂ ਸਹਿਯੋਗ ਕਰੋ, ਪਰ ਹੁਣ ਸਰਕਾਰ ਕਿੱਦਾਂ ਨਗਰ ਕੀਰਤਨ ਕੱਢੂ, ਮੈਨੂੰ ਦੱਸੋ ਤੁਸੀਂ। ਮੈਨੂੰ ਦੱਸੋ ਵੀ ਜਿਹੜਾ ਮੁੱਖ ਮੰਤਰੀ ਆ, ਉਹ ਪੂਰਾ ਸਿੱਖ ਹੈ? ਕੇਸ ਹੈਗੇ ਉਹਦੇ? ਔਰ ਜੇ ਗੁਰੂ ਦੀਆਂ ਸਿੱਖਿਆਵਾਂ ਨੂੰ ਪਹਿਲਾਂ ਮੰਨਣ ਦੀ ਗੱਲ ਆ, ਤਾਂ ਮੁੱਖ ਮੰਤਰੀ ਪਹਿਲਾਂ ਸਾਬਤ ਸੂਰਤ ਹੋਵੇ ਜੇ ਗੁਰੂ ਨੂੰ ਮੰਨਦਾ। ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਆ, 350 ਸਾਲਾ ਸ਼ਹੀਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਤਾਂ ਸਰਕਾਰ ਜੇ ਗੁਰੂ ਨੂੰ ਇੰਨਾ ਹੀ ਪਿਆਰ ਕਰਦੀ ਆ ਤੇ ਭਾਈ ਮਤੀ ਦਾਸ ਤੋਂ ਸੇਧ ਲੈਣ। ਉਹ ਸਿੱਖੀ ਦੇ ਲਈ ਆਰੇ ਦੇ ਨਾਲ ਚੀਰੇ ਗਏ। ਭਾਈ ਦਿਆਲਾ ਜੀ ਸਿੱਖੀ ਲਈ ਦੇਗ ਚ ਉਬਾਲੇ ਗਏ। ਭਾਈ ਸਤੀ ਦਾਸ ਰੂੰ ਚ ਲਪੇਟ ਕੇ ਸੜ ਗਏ, ਸਾੜ ਤੇ ਸਰਕਾਰ ਨੇ। ਇਹ ਉਹ ਸਿੱਖੀ ਦੇ ਧਾਰਨ ਕਰਨ, ਫਿਰ ਸੇਧ ਲੈਣ ਨਾ। ਸ਼ਤਾਬਦੀਆਂ ਮਨਾਉਣ ਦਾ ਕੀ ਹੁੰਦਾ ਬਈ ਸੇਧ ਲੈਣੀ, ਇਹ ਕੋਈ ਫਾਰਮੈਲਿਟੀ ਥੋੜਾ ਹੁੰਦੀ ਆ। ਤੋ ਸੇਧ ਲੈਣ, ਜਿਹੜੇ ਇਹਨਾਂ ਦੇ ਮੰਤਰੀ ਦਾੜ੍ਹੀਆਂ ਕੱਟਦੇ, ਦਾੜ੍ਹੀਆਂ ਰੱਖ ਲੈਣ, ਮੁੱਖ ਮੰਤਰੀ ਸਾਬਤ ਸੂਰਤ ਹੋਵੇ, ਅੰਮ੍ਰਿਤ ਛਕਣ, ਫੇਰ ਤੇ ਆਪਾਂ ਕਹੀਏ ਵੀ ਵਧੀਆ ਕੰਮ ਕਰ ਰਿਹਾ। ਤੇ ਜੇ ਆਪਾਂ ਗੱਲ ਤੇ ਗੁਰੂ ਦੀ ਮੰਨਣੀ ਕੋਈ ਨਹੀਂ, ਮੈਂ ਸਾਰੇ ਸਿੱਖਾਂ ਨੂੰ ਵੈਸੇ ਕਹਿੰਦਾ, ਤੋ ਸ਼ਤਾਬਦੀਆਂ ਮਨਾਉਣੀਆਂ, ਮਨਵਾਉਣੀਆਂ, ਉਹਦੇ 'ਚ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ, ਵੱਡੇ ਪੱਧਰ ਤੇ ਕਰਨਾ ਚਾਹੀਦਾ। ਪ੍ਰਸ਼ਾਸਨਿਕ ਕੰਮ ਵੇਖਣੇ ਚਾਹੀਦੇ, ਸੜਕਾਂ ਰੋਡ ਵਧੀਆ ਬਣਾਉਣੇ ਚਾਹੀਦੇ, ਸਾਫ਼ ਸਫਾਈ ਦੇਖਣੀ ਚਾਹੀਦੀ, ਲਾਈਟਾਂ ਵੇਖਣੀਆਂ ਚਾਹੀਦੀਆਂ, ਟੈਂਟ ਲਾ ਸਕਦੇ ਆ ਉੱਥੇ। ਸਭ ਤੋਂ ਵੱਡੀ ਉਦਾਹਰਣ ਆ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਪਟਨਾ ਸਾਹਿਬ ਮਨਾਇਆ ਗਿਆ, ਤੇ ਕਿਵੇਂ ਮਨਾਇਆ ਗਿਆ? ਨਿਤੀਸ਼ ਨੇ, ਉੱਥੋਂ ਦੇ ਸੀਐਮ ਸਾਹਿਬ ਨੇ ਸਹਿਯੋਗ ਦਿੱਤਾ ਤੇ ਮਨਾਇਆ ਕਿਹਨੇ? ਸਿੱਖਾਂ ਨੇ। ਜੇ ਇੱਕ ਗੈਰ ਸਿੱਖ ਸਹਿਯੋਗ ਦੇ ਰਿਹਾ ਔਰ ਉਹਦੇ ਸਾਰੇ ਪਾਸੇ ਸ਼ਲਾਘਾ ਆਈ ਉਹਨੂੰ, ਇਹ ਸਹਿਯੋਗ ਤੇ ਕਰਨ ਨਾ, ਸਹਿਯੋਗ ਕਰਨ, ਪੈਰਲਲ ਪ੍ਰੋਗਰਾਮ ਰੱਖਣ ਦੀ ਲੋੜ ਨਹੀਂ ਆ। ਤੇ ਜਾਂ ਫਿਰ ਆਪ ਵੀ ਪੂਰਾ ਸਿੱਖੀ ਨੂੰ ਧਾਰਨ ਕਰ ਲੈਣ, ਐਨ ਮੁੱਖ ਮੰਤਰੀ ਦਾ ਦਾੜ੍ਹਾ ਪੂਰਾ ਹੋਵੇ ਤੇ ਕੇਸ ਹੋਣ, ਕਿਉਂਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ।
ਜਥੇਦਾਰ ਸਾਹਿਬ, ਹਰਜੋਤ ਬੈਂਸ ਨੇ ਪੋਸਟ ਪਾਈ ਹੈ, ਲਿਖਿਆ ਕਿ ਸਾਡਾ ਵੀ ਆ ਪੰਥ ਇਕੱਲਾ ਤੁਹਾਡਾ ਤਾਂ ਨਹੀਂ, ਜਦੋਂ ਐਸਜੀਪੀਸੀ ਨੇ ਵਿਰੋਧ ਕੀਤਾ ਇਸ ਗੱਲ ਦਾ ਕਿ ਸਰਕਾਰ ਸਾਡੇ ਨਾਲ ਮਨਾਵੇ, ਪਰ ਇਹ ਪੋਸਟ ਪਾਈ ਕਿ ਸਾਡਾ ਪੰਥ ਇਕੱਲਾ ਤੁਹਾਡਾ ਤਾਂ ਨਹੀਂ, ਪਰ ਇਹਦੇ ਵਿੱਚ ਹੁਣ ਕਾਫੀ ਸਵਾਲ ਖੜੇ ਹੋ ਰਹੇ ਆ। ਨਿੱਝਰ ਸਾਹਿਬ ਵੀ ਕਹਿ ਕੇ ਗਏ ਨੇ, ਮੈਂ ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗਾ ਕਿ ਸਾਂਝੇ ਤੌਰ ਤੇ ਮਨਾਈਏ। ਤੁਸੀਂ ਕਿਵੇਂ ਕਹਿੰਦੇ?
ਦੇਖੋ, ਹਰਜੋਤ ਬੈਂਸ ਨੇ ਕੀ ਕਿਹਾ? ਹਰਜੋਤ ਸਿੰਘ ਆ ਵੈਸੇ ਉਹ। ਤੁਸੀਂ ਜਦੋਂ ਨਾਮ ਲਿਖਿਆ ਹੁੰਦਾ, ਕਿਵੇਂ ਲਿਖਿਆ ਹੁੰਦਾ, ਮੈਨੂੰ ਦੱਸਿਓ ਭਲਾ ਦਾ।
ਹਰਜੋਤ ਸਿੰਘ ਬੈਂਸ।
ਹਰਜੋਤ ਸਿੰਘ ਆ ਜਿਹੜਾ, ਪੰਥ ਉਹਨਾਂ ਦਾ ਵੀ ਆ, ਤਾਂ ਪਹਿਲਾਂ ਆਪਣੇ ਮੁੱਖ ਮੰਤਰੀ ਨੂੰ ਪੰਥ 'ਚ ਸ਼ਾਮਲ ਕਰਾਉਣ, ਫੇਰ ਠੀਕ ਆ, ਪੰਥ ਹੈਗਾ ਸਾਰਿਆਂ ਦਾ ਹੀ ਆ, ਪੰਥ ਦੇ ਨਿਯਮ ਸਾਰਿਆਂ ਨੂੰ ਮੰਨਣੇ ਚਾਹੀਦੇ ਆ, ਮਨਾਉਣੇ ਚਾਹੀਦੇ ਆ। ਪਰ ਸਰਕਾਰਾਂ ਦਾ ਕੰਮ ਹੁੰਦਾ ਵਾ ਲਾਅ ਐਂਡ ਆਰਡਰ ਨੂੰ ਵੇਖਣ, ਉਹਦਾ ਇੱਥੇ ਜਨਾਜ਼ਾ ਨਿਕਲਿਆ ਫਿਰਦਾ, ਉਹ ਤੁਹਾਡੇ ਸਾਹਮਣੇ ਹੀ ਆ। ਅਕਾਲੀ ਸਰਪੰਚ ਇੱਥੇ ਮਾਰਿਆ ਥੋੜੇ ਦਿਨ ਪਹਿਲਾਂ ਰਾਜਾ ਸਾਂਸੀ ਲਾਗੇ, ਹੋਰ ਇੱਥੇ ਕਿੰਨਾ ਕੁਛ ਚੱਲ ਰਿਹਾ। ਤੁਸੀਂ ਆਪਣੇ ਪੰਜਾਬ ਨੂੰ ਵੈਸੇ ਪਹਿਲਾਂ ਸਾਫ਼ ਸੁਥਰਾ ਬਣਾਓ, ਵਿੱਦਿਆ ਤੇ ਧਿਆਨ ਦਿਓ, ਐਜੂਕੇਸ਼ਨ ਤੇ ਧਿਆਨ ਦਿਓ। ਪੰਥ ਨੇ ਪੰਥ ਦੇ ਕੰਮ ਕਰਨੇ ਹੀ ਆ। ਐਜ ਏ ਪਰਸਨਲ, ਇਹ ਨਿੱਜੀ ਤੌਰ ਤੇ ਸਾਰੇ ਸਿੱਖ ਆ, ਪਰ ਜਿਹੜੇ ਪੰਥ ਦੇ ਵੱਡੇ ਕੰਮ ਹੁੰਦੇ ਆ, ਉਹ ਪੰਥ ਦੀਆਂ ਸੰਸਥਾਵਾਂ ਨੇ ਕਰਨੇ ਹੁੰਦੇ ਆ। ਇਹ ਪਹਿਲਾਂ ਵੀ ਇੱਕ ਵਾਰੀ ਇਹਨਾਂ ਨੇ ਮੇਰੇ ਨਾਲ ਵੀ ਉਦੋਂ ਗੱਲਬਾਤ ਕੀਤੀ, ਉਦੋਂ ਵੀ ਕਹਿੰਦੇ ਵੀ ਅਸੀਂ ਵੀ ਸਿੱਖ ਹਾਂ। ਹਰ ਸਿੱਖ ਸਿੱਖ ਹੀ ਆ, ਪਰ ਜਿਹੜੇ ਸਮੂਹਕ ਕੰਮ ਆ ਕੌਮ ਦੇ, ਉਹ ਪੰਥ ਨੇ ਮਿਲ ਜੁਲ ਕੇ ਕਰਨੇ, ਉਹਦੇ 'ਚ ਸਹਿਯੋਗ ਕਰਨ। ਕੋਈ ਕਹਿ ਰਿਹਾ ਵੀ ਸਹਿਯੋਗ ਨਾ ਕਰੋ, ਪਰ ਮੈਨੂੰ ਤੁਸੀਂ ਇੱਕ ਗੱਲ ਦੱਸੋ ਵੀ ਜਦੋਂ ਗੁਰਮਤਿ ਸਮਾਗਮ ਚੱਲ ਰਿਹਾ ਹੋਊਗਾ ਪੰਜਾਬ ਸਰਕਾਰ ਵੱਲੋਂ, ਉਹਦੇ ਵਿੱਚ ਕਿਹਾ ਜਾ ਰਿਹਾ ਹੋਊਗਾ ਵੀ ਸਾਰੇ ਅੰਮ੍ਰਿਤਧਾਰੀ ਬਣੋ, ਤੇ ਸਰਕਾਰ 'ਚ ਕਿੰਨੇ ਅੰਮ੍ਰਿਤਧਾਰੀ ਆ? ਉਹ ਗੁਰਬਾਣੀ ਦਾ ਇੱਕ ਸ਼ਬਦ ਹੈਗਾ ਨਾ, ਕਿ ਪ੍ਰਥਮੈ ਮਨ ਪ੍ਰਬੁੱਧੈ ਆਪਣਾ, ਪਾਛੈ ਅਵਰ ਰਿਝਾਵੈ। ਤਾਂ ਜਿਹੜੇ ਸਮਾਗਮ ਕਰ ਰਹੇ, ਹੁਣ ਇਹ ਰਹਿਤ ਮਰਿਆਦਾ 'ਚ ਸ਼ਰਤਾਂ ਕਿਉਂ ਆ ਵੀ ਸਿੱਖ ਕੀਰਤਨ ਕਰੇ, ਸਿੱਖ ਪਾਠ ਕਰੇ, ਉਹ ਕਾਹਦੇ ਲਈ ਆ? ਵੀ ਜਿਹੜਾ ਕਹਿ ਰਿਹਾ ਜੇ ਪਹਿਲਾਂ ਉਹਦੇ ਅਮਲਾਂ 'ਚ ਗੱਲ ਆ ਤੇ ਤਾਂ ਹੀ ਆ ਨਾ। ਤੋ ਹਰਜੋਤ ਸਿੰਘ ਹੋਣਾਂ ਨੂੰ ਇਹ ਚਾਹੀਦਾ ਵੀ ਪਹਿਲਾਂ ਉਹਨੂੰ ਅਮਲਾਂ 'ਚ ਲਿਆਉਣ ਜਿਹੜੇ ਪੰਥ ਦੇ ਕੰਮ ਆ। ਬਾਕੀ ਠੀਕ ਆ, ਅਕਾਲ ਤਖਤ ਸਾਹਿਬ ਨਾਲ ਆਣ ਕੇ ਗੱਲਬਾਤ ਕਰਨ, ਉਹਨਾਂ ਨੂੰ ਆਪਾਂ ਸੁਝਾ ਸਕਦੇ ਆ। ਉਹਦੇ ਵਿੱਚ ਵੀ ਇਹਨਾਂ ਦੀ ਸ਼ੋਭਾ ਹੀ ਆ ਕਿ ਸਹਿਯੋਗ ਕਰਨ ਤੇ ਵਧੀਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।